ਅਮਰਜੀਤ ਸਿੰਘ ਜੀ ਜਿਹੜੇ ਨੇ ਉਹ ਬ੍ਰੌਂਜ਼ ਮੈਡਲ ਜਿੱਤ ਕੇ ਲਿਆਏ ਨੇ ਅਮਰੀਕਾ ਤੋਂ।
ਪਹਿਲਾਂ ਤਾਂ ਪਰਮਾਤਮਾ ਦਾ ਬਹੁਤ ਬਹੁਤ ਸ਼ੁਕਰਾਨਾ ਤੇ ਜਿਹਨੇ ਬੱਚੇ ਨੂੰ ਇੰਨੀ ਹਿੰਮਤ ਬਖਸ਼ੀ ਤੇ ਰਜਿੰਦਰ ਕੌਰ ਨੇ ਸਿਲੈਕਟ ਕੀਤਾ ਬੱਚੇ ਨੂੰ ਇਸ ਕੰਮ ਲਈ।
ਨੌਂ ਮਹੀਨੇ ਲਗਾਤਾਰ ਮਿਹਨਤ ਕੀਤੀ। ਕਈ ਵਾਰੀ ਇਹ ਸਵੇਰੇ ਮਿਸ ਕਰ ਜਾਂਦਾ ਸੀਗਾ, ਬਟ ਉਦੋਂ ਹੀ ਵੀਰ ਜੀ ਹਰਾਂ ਨੂੰ ਕਾਲਸ, ਇਹਦੇ ਪਾਪਾ ਨੂੰ ਕਾਲ, ਇਹਨੂੰ ਕਾਲ, ਮਤਲਬ ਸਵੇਰੇ ਸਵੇਰੇ ਮੇਰੀਆਂ ਕਾਲਸ ਖੜਕ ਜਾਂਦੀਆਂ ਸੀਗੀਆਂ ਵੀ ਮੈਨੂੰ ਗਰਾਊਂਡ 'ਚ ਤੁਸੀਂ ਦਿਖਣੇ ਚਾਹੀਦੇ ਆ।
ਇਸ ਦੀ ਮਿਹਨਤ ਤੇ ਪਰਮਾਤਮਾ ਨੇ ਕਿਰਪਾ ਕੀਤੀ ਤੇ ਯੂ ਐਸ ਏ ਦੇ ਵਿੱਚੋਂ ਬ੍ਰੌਂਜ਼ ਜਿੱਤ ਕੇ ਆਇਆ। ਯੂ ਐਸ ਏ ਨੇ ਦਸ ਸਾਲ ਦਾ ਇਹਦਾ ਵੀਜ਼ਾ ਵੀ ਲਾ ਦਿੱਤਾ ਕਿ ਮਤਲਬ ਹਰ ਕੀਮਤ ਤੇ ਕਹਿੰਦੇ ਵੀ ਇਸ ਬੱਚੇ ਨੂੰ ਅਸੀਂ ਵਿੱਚ ਰੱਖਣਾ ਹੈਗਾ।
ਕਿਆ ਬਾਤ ਹੈ, ਕਿਆ ਬਾਤ। ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਸ਼ੇਖਰ ਰਾਏ। ਅੱਜ ਅਸੀਂ ਪਹੁੰਚੇ ਹਾਂ ਪ੍ਰਭ ਆਸਰਾ ਦੇ ਵਿਹੜੇ, ਜਿੱਥੇ ਅੱਜ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਕਾਰਨ ਹੈ ਕਿ ਪ੍ਰਭ ਆਸਰਾ ਸੰਸਥਾ ਤੋਂ ਤਿਆਰ ਹੋਇਆ ਬੱਚਾ ਵਰਲਡ ਗੇਮਸ ਦੇ ਵਿੱਚ ਜਿਹੜਾ ਹੈ ਅਮਰੀਕਾ ਦੇ ਵਿੱਚ ਬ੍ਰੌਂਜ਼ ਮੈਡਲ ਜਿੱਤ ਕੇ ਆਇਆ ਔਰ ਅੱਜ ਇੱਥੇ ਉਸ ਦਾ ਜਸ਼ਨ ਮਨਾਇਆ ਜਾਣਾ। ਜਿਨ੍ਹਾਂ ਬੱਚਿਆਂ ਨੂੰ ਤੁਸੀਂ ਸੋਚਦੇ ਹੋ ਜਾਂ ਦੁਨੀਆ ਸੋਚਦੀ ਹੈ ਕਿ ਉਹ ਕਿਸੇ ਕਮੀ ਦੇ ਨਾਲ ਪੈਦਾ ਹੋਏ ਨੇ ਜਾਂ ਫਿਰ ਉਹਨਾਂ ਨੂੰ ਸਪੈਸ਼ਲ ਚਾਈਲਡ ਵੀ ਕਿਹਾ ਜਾਂਦਾ, ਹਾਲਾਂਕਿ ਸਪੈਸ਼ਲ ਚਾਈਲਡ ਉਹਨਾਂ ਨੂੰ ਇਸੇ ਲਈ ਕਿਹਾ ਜਾਂਦਾ ਕਿਉਂਕਿ ਉਹਨਾਂ ਦੇ ਵਿੱਚ ਸਪੈਸ਼ਲ ਐਬਿਲਿਟੀਜ਼ ਹੁੰਦੀਆਂ ਨੇ, ਪਰ ਇਹਨਾਂ ਐਬਿਲਿਟੀਜ਼ ਨੂੰ ਆਮ ਲੋਕ ਜਿਹੜੇ ਨੇ ਉਹ ਕਈ ਵਾਰ ਨਜ਼ਰਅੰਦਾਜ਼ ਕਰਦੇ ਨੇ ਜਾਂ ਫਿਰ ਕਹਿ ਲਓ ਕਿ ਪਛਾਣ ਹੀ ਨਹੀਂ ਪਾਉਂਦੇ। ਪ੍ਰਭ ਆਸਰਾ ਸੰਸਥਾ ਨੇ ਇਦਾਂ ਦੇ ਬੱਚਿਆਂ ਦੇ ਵਿੱਚ ਉਹ ਖੂਬੀਆਂ ਨੂੰ ਪਛਾਣਿਆ ਜੋ ਉੱਪਰ ਵਾਲੇ ਨੇ, ਵਾਹਿਗੁਰੂ ਨੇ ਉਹਨਾਂ ਦੇ ਵਿੱਚ ਬਖਸ਼ੀਆਂ ਨੇ ਤੇ ਉਹਨਾਂ ਨੂੰ ਹੋਰ ਤਰਾਸ਼ ਕੇ ਦੁਨੀਆ ਭਰ ਦੇ ਵਿੱਚ ਅੱਜ ਦੇਸ਼ ਦਾ ਨਾਮ, ਕੌਮ ਦਾ ਨਾਮ ਰੋਸ਼ਨ ਕਰਨ ਦੇ ਲਾਇਕ ਬਣਾਇਆ। ਸੋ ਆਓ ਅੱਜ ਇਸ ਖੁਸ਼ੀ ਦੇ ਵਿੱਚ ਸ਼ਾਮਲ ਹੁੰਨੇ ਆ ਤੇ ਮੁਬਾਰਕਬਾਦ ਦਿੰਨੇ ਆ।
ਜੀ ਆਇਆਂ ਨੂੰ, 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 ਜੀ ਆਇਆਂ ਨੂੰ। ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ, ਜੀ ਆਇਆਂ ਨੂੰ, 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 ਜੀ ਆਇਆਂ, ਜੀ ਆਇਆਂ ਨੂੰ, ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਰਿਆਂ ਵੱਲੋਂ ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ। ਕਹਿੰਦੇ ਇਹ ਦਿਨ ਖੁਸ਼ੀਆਂ ਦੇ ਰੋਜ਼ ਰੋਜ਼ ਨਹੀਂ ਆਉਣੇ।
ਸੋ ਅੱਜ ਪ੍ਰਭ ਆਸਰਾ ਦੇ ਵਿਹੜੇ ਜਿਹੜਾ ਹੈ ਇੱਕ ਵਾਰੀ ਫੇਰ ਤੋਂ ਖੁਸ਼ੀਆਂ ਦਾ ਮੌਕਾ ਹੈ ਕਿਉਂਕਿ ਅਮਰਜੀਤ ਸਿੰਘ ਜੀ ਜਿਹੜੇ ਨੇ ਉਹ ਬ੍ਰੌਂਜ਼ ਮੈਡਲ ਜਿੱਤ ਕੇ ਲਿਆਏ ਨੇ ਅਮਰੀਕਾ ਤੋਂ। ਸਰਦਾਰ ਸ਼ਮਸ਼ੇਰ ਸਿੰਘ ਜੀ ਔਰ ਬੀਬੀ ਰਜਿੰਦਰ ਕੌਰ ਜੀ ਇੱਥੇ ਮੌਜੂਦ ਨੇ। ਤੁਹਾਨੂੰ ਪੂਰੇ ਪਰਿਵਾਰ ਨੂੰ ਬਹੁਤ-ਬਹੁਤ ਮੁਬਾਰਕਾਂ। ਸਭ ਤੋਂ ਪਹਿਲਾਂ
ਬਹੁਤ ਬਹੁਤ ਮੁਬਾਰਕਾਂ। ਪਹਿਲਾਂ ਤਾਂ ਪਰਮਾਤਮਾ ਦਾ ਬਹੁਤ ਬਹੁਤ ਸ਼ੁਕਰਾਨਾ ਤੇ ਜਿਹਨੇ ਬੱਚੇ ਨੂੰ ਇੰਨੀ ਹਿੰਮਤ ਬਖਸ਼ੀ ਤੇ ਰਜਿੰਦਰ ਕੌਰ ਨੇ ਸਿਲੈਕਟ ਕੀਤਾ ਬੱਚੇ ਨੂੰ ਇਸ ਕੰਮ ਲਈ ਤੇ ਮਿਹਨਤ ਕਰਾਈ। ਸਵੇਰੇ ਪੰਜ ਵਜੇ ਗਰਾਊਂਡ 'ਚ ਪਹੁੰਚ ਜਾਂਦੇ ਸੀ ਤੇ ਬੱਚੇ ਨੇ ਬੜੀ ਮਿਹਨਤ ਕੀਤੀ ਹੈ ਇਸ ਦੀ ਮਿਹਨਤ ਤੇ ਪ੍ਰਮਾਤਮਾ ਨੇ ਕਿਰਪਾ ਕੀਤੀ ਤੇ ਯੂ ਐਸ ਏ ਦੇ ਵਿੱਚੋਂ ਬ੍ਰੌਂਜ਼ ਜਿੱਤ ਕੇ ਆਇਆ। ਮੈਂ ਉੱਥੇ ਖੇਡਦੇ ਨੂੰ ਦੇਖ ਰਿਹਾ ਸੀ ਟੀਵੀ ਤੇ, ਬਸ ਬਸ
ਕਿਹੜੀ ਕਿ- ਕਿਹੜੀ ਗੇਮ ਦੇ ਵਿੱਚ ਜਿੱਤਿਆ ਜੀ?
ਬਾਸਕਟਬਾਲ
ਬਾਸਕਟਬਾਲ ਦੇ ਵਿੱਚ, ਓਕੇ
ਬਾਸਕਟਬਾਲ ਦੇ ਵਿੱਚ, ਹਾਂ, ਵਰਲਡ ਕੱਪ ਜਿਹੜਾ ਸੀ ਉਹਦੇ ਵਿੱਚ ਖੇਡ ਰਿਹਾ ਸੀ। ਆਪਣੇ ਤੋਂ ਸਿਹਤ ਕਰਕੇ ਵੀ ਵੱਡੇ ਵੱਡੇ, ਤੁਹਾਨੂੰ ਪਤਾ ਵਰਲਡ ਦਾ, ਤੁਹਾਨੂੰ ਜਿਹੜੀ ਦੁਨੀਆ ਹੈਗੀ ਆ ਉਹਦੇ ਵਿੱਚ ਕਿੰਨੀ ਮਿਹਨਤ ਕਰਕੇ ਬੰਦੇ ਅੱਗੇ ਆਉਂਦੇ ਆ।
ਜੀ ਜੀ
ਪਰ ਲਾਈਕ ਜਦ ਮੈਂ ਇਹਨੂੰ ਖੇਡਦੇ ਨੂੰ ਦੇਖ ਰਿਹਾ ਸੀ ਤਾਂ ਕੌਨਫੀਡੈਂਸ, ਕੋਆਰਡੀਨੇਸ਼ਨ, ਸਪੋਰਟ, ਮੈਂ ਦੇਖ ਰਿਹਾ ਸੀ ਵੀ ਕਿੰਨੇ ਲੈਵਲ ਤੇ ਗਰੋਥ, ਮਲਟੀ ਡਾਇਮੈਂਸ਼ਨਲ, ਬਹੁਪੱਖੀ ਵਿਕਾਸ ਜਿਹੜੀਆਂ ਗੇਮਸ ਕਰਦੀਆਂ, ਤੇ ਉਹ ਚੀਜ਼ ਇਹਦੇ ਉਥੋਂ ਰਿਫਲੈਕਟ ਹੋ ਰਹੀ ਸੀ।
ਜੀ
ਕੋਆਰਡੀਨੇਸ਼ਨ ਕਿੱਦਾਂ ਇੱਕ ਦੂਜੇ ਤੋਂ, ਆਪਣੀ ਟੀਮ ਨਾਲ ਕਿੱਦਾਂ ਕੰਮ ਕਰਨਾ, ਟੀਮ ਨਾਲ ਜਿਹੜਾ ਖੇਡਣਾ, ਕਿੰਨੇ ਤਰ੍ਹਾਂ ਦਾ ਮਤਲਬ ਵਿਕਾਸ ਕਰਦਾ ਹੈ ਸਰੀਰਕ ਸਿਹਤ ਨੂੰ, ਮਾਨਸਿਕ ਸਿਹਤ ਨੂੰ, ਮੈਂਟਲ ਤੇ ਫਿਜ਼ੀਕਲ ਸਟਰੈਂਥ ਕਿੱਦਾਂ ਬਖਸ਼ਦਾ।
ਜੀ
ਤੇ ਮੈਂ ਉਹ ਦੇਖ ਰਿਹਾ ਸੀ ਵੀ ਇਹਨਾਂ ਚੀਜ਼ਾਂ ਦਾ ਕਿੱਡਾ ਵੱਡਾ ਰੋਲ ਹੈ।
ਕੀ ਬਾਤ। ਹੂੰ
ਤੇ ਬੱਚਾ ਉੱਥੇ ਬਿਲਕੁਲ ਕਿਸੇ ਚੀਜ਼ ਦੀ ਪਰਵਾਹ ਨਹੀਂ ਕਰ ਰਿਹਾ ਸੀ, ਬਸ ਇਹੀ ਦੇਖ ਰਿਹਾ ਸੀ ਕਿ ਮੈਂ ਜੋ ਕਰਨਾ ਉਹਦਾ ਟਾਰਗੇਟ ਹੀ ਸਾਹਮਣੇ ਸੀ। ਨਹੀਂ ਅੱਜ ਕੱਲ੍ਹ ਡਿਸਟਰੈਕਸ਼ਨ ਕਿੰਨੀ ਹੈ।
ਜੀ। ਔਰ ਅੱਜ ਬਹੁਤ ਬਹੁਤ ਮੁਬਾਰਕਾਂ ਅਮਰਜੀਤ ਜੀ ਤੁਹਾਨੂੰ, ਅ, ਜਿਹੜਾ ਤੁਸੀਂ ਇਹ ਉਪਲਬਧੀ ਹਾਸਲ ਕੀਤੀ ਹੈ, ਉਸ ਦੇ ਪਿੱਛੇ ਬੜੇ ਜਣਿਆਂ ਦੀ ਮਿਹਨਤ ਹੈ, ਕੋਚ ਸਾਹਿਬ ਦੀ ਮਿਹਨਤ ਹੋਈ, ਸਭ ਸਭ ਨੇ ਮਿਹਨਤ ਕੀਤੀ ਹੈ, ਸਭ ਦੀਆਂ ਦੁਆਵਾਂ ਸੀਗੀਆਂ। ਤਾਂ ਤੁਸੀਂ ਕਿਵੇਂ ਮਹਿਸੂਸ ਕਰ ਰਹੇ ਹੋ ਅੱਜ ਔਰ ਇਸ ਉਪਲਬਧੀ ਬਾਰੇ ਕੀ ਕਹਿਣਾ ਚਾਹੋ?
ਮਤਲਬ ਸਾਰੇ ਬਹੁਤ ਵਧੀਆ ਲੱਗਿਆ ਜੀ। ਬਹੁਤ ਤਿੰਨ ਮੈਚ ਲੱਗੇ, ਬਾਤ ਬਹੁਤ ਬੜੇ ਬੜੇ ਮੁੰਡੇ ਕਾਹਦੇ ਬਹੁਤ ਲੱਗੇ, ਵਧੀਆ ਲੱਗੇ।
ਜੀ, ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹੋ?
ਹਾਂ, ਬਹੁਤ।
ਸਭ ਤੋਂ ਜ਼ਿਆਦਾ ਕ੍ਰੈਡਿਟ ਕਿਹਨੂੰ ਦਿੰਦੇ ਹੋ ਕਿ ਕਿਹਦੀ ਮਿਹਨਤ ਸਭ ਤੋਂ ਜ਼ਿਆਦਾ ਸੀ ਇਸ ਪਿੱਛੇ?
ਹਾਂ
ਮੈਡਮ ਦੀ।
ਹਾਂ।
ਮਾਂ ਦੀ ਤਰ੍ਹਾਂ ਪਿਆਰ ਕਰਦੇ ਨੇ, ਹੈਨਾ ਬੀਬੀ ਰਜਿੰਦਰ ਕੌਰ ਜੀ?
ਬਹੁਤ ਪਿਆਰ ਕਰਦੇ ਸਾਰੇ ਘਰ ਤੋਂ ਬਾਹਰ ਸਾਰੇ।
ਨਹੀਂ, ਮੈਂ ਇਹਨਾਂ ਦੀ ਕੋਚ ਸੀਗੀ।
ਜੀ,
ਬਾਸਕਟਬਾਲ ਮੇਰਾ ਪੈਸ਼ਨ ਰਿਹਾ ਬਚਪਨ ਤੋਂ ਹੀ, ਤੇ ਇਹਨੂੰ ਅਸੀਂ ਪਹਿਲਾਂ ਨੈਟਬਾਲ ਲਈ ਤਿਆਰ ਕੀਤਾ ਸੀਗਾ, ਬਟ ਨੈਟਬਾਲ ਕਿਸੇ ਕਾਰਨ ਕਰਕੇ ਵਰਲਡ ਗੇਮ 'ਚ ਉਹਨਾਂ ਨੇ ਇਸ ਵਾਰ ਕੱਢ ਦਿੱਤੀ ਸੀਗੀ, ਜਿਸ ਕਾਰਨ ਕਰਕੇ ਫਿਰ ਮੈਂ ਕਿਹਾ ਵੀ ਬਾਸਕਟਬਾਲ ਸੇਮ ਟਾਈਪ ਦੀ ਗੇਮ ਹੈਗੀ ਹੈ, ਬਹੁਤ ਥੋੜ੍ਹੇ ਜਿਹੇ ਡਿਫਰੈਂਸਿਸ ਹੈਗੇ ਆ ਤੇ ਉਹਦੇ ਵਿੱਚ ਚੈਲੰਜ ਜ਼ਿਆਦਾ ਹੈਗਾ, ਤੇ ਮੈਂ ਕਿਹਾ ਵੀ ਤੂੰ ਕਰ ਸਕਦਾ ਜੇ ਤੂੰ ਮਿਹਨਤ ਕਰੇ।
ਅੱਛਾ ਜੀ, ਹੂੰ
ਤੇ ਇਹ ਮੇਰੀ ਹੋਰ ਵੀ ਕਾਫੀ ਪਲੇਅਰਸ ਹੈਗੇ ਆ ਬਾਸਕਟਬਾਲ ਦੇ, ਆ ਜਾਓ ਬਾਸਕਟਬਾਲ ਦੇ ਪਲੇਅਰਸ ਇੱਧਰ ਆ ਜਾਓ। ਤੇ ਉਹਨਾਂ ਵਿੱਚੋਂ ਮਤਲਬ ਉਹ ਦੂਸਰੀ ਟੀਮ ਦੂਸਰੀਆਂ ਗੇਮਸ ਦੋ ਹਜ਼ਾਰ ਸਤਾਈ ਵਾਸਤੇ ਸਿਲੈਕਟ ਹੋਈ ਸੀਗੀ ਨੈਸ਼ਨਲ ਚੈਂਪੀਅਨਸ਼ਿਪ ਲਈ, ਬਟ ਇਹ ਵਰਲਡ ਕੱਪ ਲਈ ਸਿਲੈਕਟ ਹੋਇਆ ਸੀਗਾ।
ਜੀ,
ਉਹਨਾਂ ਜਿਹੜੇ ਵਰਲਡ ਕੱਪ ਜਾਣੇ ਸੀਗੇ ਉਹ ਉਹਦੇ ਵਿੱਚ ਨਹੀਂ ਸੀ ਜਾ ਸਕਦੇ।
ਕੀ ਬਾਤ
ਤਾਂ ਇਹਨੇ ਵੀ ਬਹੁਤ ਮਿਹਨਤ ਕੀਤੀ, ਇਹਦੇ ਨਾਲ ਰਾਖੀ ਸੀ, ਉਹ ਵੀ ਅਲਟਰਨੇਟ ਵਿੱਚ, ਇਹ ਵੀ ਸਾਡੀ ਸਿਲੈਕਟ ਹੋਈ ਸੀਗੀ, ਬਟ ਇਹ ਆਲਟਰਨੇਟ ਦੇ ਵਿੱਚ ਸੀਗੀ ਇੰਡੀਆ ਟੀਮ ਲਈ, ਬਟ ਇਹਨਾਂ ਨੂੰ ਮੇਨ ਦੇ ਵਿੱਚ ਰੱਖਿਆ ਗਿਆ ਸੀ ਉਹਨਾਂ ਨੇ।
ਜੀ,
ਮੇਨ ਦੇ ਵਿੱਚ ਇਹ ਇੰਟੈਲੈਕਚੁਅਲ ਡਿਸੇਬਿਲਿਟੀ I D ਵਾਲੇ ਬੱਚੇ ਹੈਗੇ ਆ, ਐਥਲੀਟ ਹੈਗੇ ਆ, ਤੇ ਮੇਨ ਦੇ ਵਿੱਚ ਇਹਨਾਂ ਨੂੰ ਸਿਲੈਕਟ ਕੀਤਾ ਗਿਆ।
ਹੂੰ
ਨੌ ਮਹੀਨੇ ਲਗਾਤਾਰ ਮਿਹਨਤ ਕੀਤੀ। ਕਈ ਵਾਰੀ ਇਹ ਸਵੇਰੇ ਮਿਸ ਕਰ ਜਾਂਦਾ ਸੀਗਾ, ਬਟ ਉਦੋਂ ਹੀ ਵੀਰ ਜੀ ਹਰਾਂ ਨੂੰ ਕਾਲਸ, ਇਹਦੇ ਪਾਪਾ ਨੂੰ ਕਾਲ, ਇਹਨੂੰ ਕਾਲ, ਮਤਲਬ ਸਵੇਰੇ ਸਵੇਰੇ ਮੇਰੀਆਂ ਕਾਲਸ ਖੜਕ ਜਾਂਦੀਆਂ ਸੀਗੀਆਂ ਵੀ ਮੈਨੂੰ ਗਰਾਊਂਡ 'ਚ ਤੁਸੀਂ ਦਿਖਣੇ ਚਾਹੀਦੇ ਆ।
ਕੀ ਬਾਤ।
ਸੋ
ਅੱਛਾ, ਆ ਹਾਲ ਹੀ ਦੇ ਵਿੱਚ ਫਿਲਮ ਵੀ ਆਈ ਸੀ ਆਮਿਰ ਖਾਨ ਦੀ, ਉਹ ਉਸ ਦੇ ਵਿੱਚ ਹੈ ਨਾ?
ਹਾਂਜੀ, ਉਸ ਤੋਂ ਪਹਿਲਾਂ ਦੀ ਸਾਡੀਆਂ ਤਿਆਰੀਆਂ ਚੱਲਦੀਆਂ।
ਤੇ ਮਤਲਬ ਅ, ਅ, ਉਹ ਤੋਂ ਪਹਿਲਾਂ ਦੀਆਂ ਤਿਆਰੀਆਂ ਚੱਲਦੀਆਂ ਤੇ ਦੁਨੀਆ ਦੇ ਸਾਹਮਣੇ ਇਹ ਚੀਜ਼ ਸੱਚ ਹੋਈ ਔਰ ਪ੍ਰੂਵ ਹੋ ਰਹੀ ਹੈ। ਉਸ ਦੇ ਵਿੱਚ ਵੀ ਇਸ ਗੱਲ ਨੂੰ ਛੋਹਿਆ ਗਿਆ ਸੀਗਾ ਤੇ ਤੁਸੀਂ ਉਹ ਜ਼ਿੰਦਗੀ ਜੀ ਰਹੇ ਹੋ ਜੋ ਉਸ ਫਿਲਮ ਦੇ ਵਿੱਚ ਇੱਕ ਅੰਸ਼ ਦਿਖਾਇਆ ਸੀ, ਤੁਸੀਂ ਉਹ ਜ਼ਿੰਦਗੀ ਜੀ ਰਹੇ ਹੋ, ਤੁਸੀਂ ਉਹ ਬੱਚਿਆਂ ਨੂੰ ਤਿਆਰ ਕਰ ਰਹੇ ਹੋ।
ਹਜੇ ਮੈਂ
ਸਭ ਕਿੱਦਾਂ ਦੀ ਭਾਵਨਾ ਹੈ ਇਹ?
ਹਜੇ ਮੈਂ ਉਹ ਫਿਲਮ ਨਹੀਂ ਦੇਖੀ, ਹਜੇ ਮੈਂ ਉਹ ਫਿਲਮ ਨਹੀਂ ਦੇਖੀ, ਲੇਕਿਨ ਹਾਂਜੀ, ਅਸੀਂ ਉਸ ਤੋਂ ਪਹਿਲਾਂ ਦੇ ਲੱਗੇ ਹੋਏ ਹਾਂ।
ਹਾਂ, ਨਹੀਂ, ਤੁਸੀਂ ਤਾਂ ਉਸ ਤੋਂ ਵੀ ਪਹਿਲਾਂ ਦੇ ਲੱਗੇ ਹੋਏ ਹੋ, ਕਈ ਸਾਲ ਹੋ ਗਏ।
ਤਾਂ ਐਜ਼ ਅ ਕੋਚ ਮੈਨੂੰ ਪਤਾ ਹੈ ਕਿ ਜਿਹੜੇ ਸਪੈਸ਼ਲ ਬੱਚੇ ਉਹਨਾਂ ਦੀ ਕੀ ਨੀਡਸ ਹੁੰਦੀਆਂ।
ਜੀ
ਇਹਨਾਂ ਨੂੰ ਬਹੁਤ ਜ਼ਿਆਦਾ ਪ੍ਰੈਕਟਿਸ ਰੈਗੂਲਰ, ਇਹਨਾਂ ਦੇ ਨਾਲ ਕੋਆਰਡੀਨੇਸ਼ਨ ਬਹੁਤ ਚਾਹੀਦੀ ਹੁੰਦੀ ਹੈ। ਹਰ ਇੱਕ ਸਕਿੱਲ 'ਤੇ ਸਾਨੂੰ ਵਰਕ ਕਰਨਾ ਪੈਂਦਾ, ਚਾਹੇ ਉਹ ਡਰਿਬਲਿੰਗ ਹੈ, ਪਾਸਿੰਗ ਹੈ, ਚਾਹੇ ਉਹ ਸ਼ੂਟਿੰਗ ਹੈ, ਚਾਹੇ ਇਹਨਾਂ ਦੀ ਕਟਿੰਗ ਹੈ, ਡਿਫੈਂਸ ਹੈ, ਅਫੈਂਸ ਹੈ। ਮੈਨੂੰ ਹਰ ਚੀਜ਼ 'ਤੇ ਇਹਨਾਂ ਲਈ ਅਲੱਗ-ਅਲੱਗ ਵਰਕ ਕਰਨਾ ਪੈਂਦਾ।
ਜੀ।
ਅਤੇ ਇਹਨਾਂ ਦਾ ਕਿਉਂਕਿ ਜੇ ਤੁਸੀਂ ਲਾਈਵ ਹੈਗਾ YouTube 'ਤੇ ਵਰਲਡ ਕੱਪ, ਇਹ three by three unified basketball world cup, ਅਤੇ ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਈਆਂ ਨੂੰ ਸਾਹ ਚੜ੍ਹਦਾ ਸੀ, ਬਟ ਇਹਦਾ ਇੰਨਾ ਸਟੈਮਿਨਾ ਮੈਂ ਸਟਰੋਂਗ ਕੀਤਾ ਹੋਇਆ ਸੀਗਾ ਕਿ ਇਹਨੂੰ ਸਾਹ ਨਹੀਂ ਚੜ੍ਹਿਆ।
ਹੂੰ ਕੀ ਬਾਤ
ਇਹਨੂੰ ਮੈਂ ਤਿੰਨ ਚਾਰ ਘੰਟੇ ਸਵੇਰੇ ਪ੍ਰੈਕਟਿਸ ਕਰਾਉਂਦੀ ਸੀ ਅਤੇ ਤਿੰਨ ਚਾਰ ਘੰਟੇ ਹੀ ਸ਼ਾਮ ਨੂੰ ਪ੍ਰੈਕਟਿਸ ਕਰਾਉਂਦੀ।
ਜੀ
ਇਹਨੂੰ ਹੀ ਨਹੀਂ, ਮੇਰੀ ਹੋਰ ਵੀ ਬਾਸਕਟਬਾਲ ਦੇ ਬੱਚਿਆਂ ਨੂੰ।
ਜੀ।
ਅਤੇ ਮਤਲਬ ਇਹਨਾਂ ਦਾ ਸਟੈਮਿਨਾ ਇੰਨਾ ਸਟਰੋਂਗ ਹੈ ਕਿ ਇਹ ਹਫਦੇ ਨਹੀਂ ਹੈ, ਇਹਨਾਂ ਦੀਆਂ ਲੱਤਾਂ ਨਹੀਂ ਦੁਖਦੀਆਂ, ਇਹਨਾਂ ਦੇ ਖੱਲੀਆਂ ਨਹੀਂ ਪੈਂਦੀਆਂ।
ਕੀ ਬਾਤ ਹੈ, ਬਹੁਤ ਅੱਛੀ ਗੱਲ। ਔਰ ਮੈਂ ਫਾਦਰ ਸਾਹਿਬ ਨਾਲ ਵੀ ਗੱਲ ਕਰਨਾ ਚਾਹਾਂਗਾ। ਮੈਂ ਚਾਹੁੰਦਾ ਤੁਸੀਂ ਇੱਧਰ ਨੂੰ ਆ ਜਾਓ ਨਾਲ ਤੇ ਨਾਲ ਇੱਧਰ ਅ, ਖੜ ਕੇ ਗੱਲ ਕਰ ਲੈਂਦੇ।
ਹਾਂਜੀ,
ਅੱਜ ਕਿਵੇਂ ਦਾ ਮਹਿਸੂਸ ਕਰ ਰਹੇ ਹੋ ਆਪਣੇ ਬੱਚੇ ਨੂੰ ਇਸ ਉਪਲਬਧੀ ਦੇ ਉੱਤੇ ਦੇ- ਉਪਲਬਧੀ ਹਾਸਲ ਕਰਦੇ ਦੇਖ ਕੇ?
ਮੈਨੂੰ ਬਹੁਤ ਖੁਸ਼ੀ ਦੀ ਗੱਲ ਹੈ ਜੀ। ਇਸ ਬੱਚੇ ਨੇ ਮੇਰਾ ਨਾਂ ਚਮਕਾ ਦਿੱਤਾ ਆਲ ਵਰਲਡ ਦੇ ਵਿੱਚ, ਪੂਰੇ ਪੰਜਾਬ ਵਿੱਚ ਤਾਂ ਹੈ ਹੀ ਹੈ ਜੀ, ਪਰ ਸਾਰਾ ਇਸ ਦੀ ਮਿਹਨਤ ਦਾ ਸਦਕਾ ਇਹਨਾਂ ਮੈਡਮ ਨੂੰ ਆਉਂਦਾ ਹੈ।
ਇੱਕ ਗੱਲ ਮੈਂ ਕਹਿਣੀ ਚਾਹੁੰਦਾ, ਅ, ਹਾਲਾਂਕਿ ਕਹਿਣ ਨੂੰ ਮਨ ਤਾਂ ਨਹੀਂ ਕਰਦਾ, ਅ, ਪਰ ਦੁਨੀਆ ਨੂੰ ਸਮਝਾਉਣ ਦੇ ਲਈ ਕਈ ਵਾਰ ਇਹ ਗੱਲ ਜ਼ਰੂਰੀ ਹੋ ਜਾਂਦੀ ਹੈ।
ਹਾਂਜੀ
ਜਦੋਂ ਕਈ ਵਾਰ ਪਰਿਵਾਰਾਂ ਦੇ ਵਿੱਚ ਇਦਾਂ ਦੇ ਬੱਚੇ ਜਨਮ ਲੈਂਦੇ ਨੇ ਤਾਂ ਮਾਂ-ਬਾਪ ਪਰੇਸ਼ਾਨ ਹੋ ਜਾਂਦੇ ਨੇ, ਆਂਢ ਗੁਆਂਢ ਕਹਿੰਦਾ ਹੈ ਕਿ ਤੁਹਾਡੀ ਤਾਂ ਜ਼ਿੰਦਗੀ ਖਰਾਬ ਹੋ ਗਈ। ਇਹ ਸਭ ਚੀਜ਼ਾਂ ਜਿਹੜੀਆਂ ਨੇ ਇੱਕ ਆਮ ਤੌਰ ਦੇ ਉੱਤੇ ਜ਼ਿੰਦਗੀ ਦਾ ਹਿੱਸਾ ਬਣ ਜਾਂਦੀਆਂ ਨੇ, ਅ, ਪਰ ਅੱਜ ਅੱਜ ਜੋ ਉਪਲਬਧੀ ਬੱਚੇ ਨੇ ਹਾਸਲ ਕੀਤੀ ਹੈ ਜਾਂ ਜਿਸ ਮੁਕਾਮ ਦੇ ਉੱਤੇ ਉਹ ਪਹੁੰਚਿਆ, ਤਾਂ ਇਹਨੇ ਤਾਂ ਅ, ਸਾਰੀਆਂ ਇਹ ਗੱਲਾਂ ਨੂੰ ਉਲਟਾ ਸਾਬਤ ਕਰ ਦਿੱਤਾ ਹੈ।
ਹਾਂਜੀ ਹਾਂਜੀ ਹਾਂਜੀ
ਤਾਂ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ
ਮੈਂ ਉਹ ਪਲ ਜ਼ਰੂਰ ਜਾਣਨਾ ਚਾਹੁੰਦਾ ਕਿ ਜਦੋਂ ਅਮਰਜੀਤ ਜੀ ਅ, ਪੈਦਾ ਹੋਏ ਸੀਗੇ ਤਾਂ ਉਸ ਸਮੇਂ ਸ਼ਾਇਦ ਇਦਾਂ ਦੀਆਂ ਗੱਲਾਂ ਤੁਹਾਡੇ ਵੀ ਆਲੇ ਦੁਆਲੇ ਰਹੀਆਂ ਹੋਣ, ਪਰ ਅੱਜ ਉਹਨਾਂ ਗੱਲਾਂ ਨੂੰ ਲੈ ਕੇ ਕੀ ਮਹਿਸੂਸ ਕਰਦੇ ਹੋ?
ਹਾਂਜੀ। ਦੇਖੋ ਜੀ, ਜੋ ਬਚਪਨ ਦੀ ਗੱਲ ਹੈ ਜੀ ਇਹਦੀ, ਬਚਪਨ ਤੇ ਮਤਲਬ ਫੁਰਤੀਲਾ ਬਹੁਤ ਹੈ ਜੀ, ਛੋਟਾ ਜਿਹਾ ਹੁੰਦਾ।
ਹੂੰ ਹੂੰ
ਇਹਦੇ ਮੈਂ ਕੰਮ ਜੋ ਵੀ ਕਰਦਾ ਆਪਣੇ ਦਿਮਾਗ ਨਾਲ ਕਰਦਾ ਤਾ ਜੀ।
ਕੀ ਬਾਤ।
ਮਤਲਬ ਅਸੀਂ ਇਹਨੂੰ ਕੋਈ ਵੀ ਕੰਮ ਕਹਿ ਦਈਏ, ਸਾਡਾ ਇਹਨਾਂ ਨਾ ਕਰਕੇ ਮਤਲਬ ਇਹਨਾਂ ਆਪਣੀ ਮਰਜ਼ੀ ਕਰਨੀ, ਕੋਈ ਵੀ ਕੰਮ ਕਰਨੀ, ਪਰ ਇਹਨਾਂ ਉਹ ਕੰਮ ਸਿਰੇ ਲਾਉਣਾ, ਕੋਈ ਵੀ ਜਿੱਥੇ ਵੀ ਇਹਨੂੰ ਲਾ ਦਈਏ ਮਤਲਬ ਇਹ ਲੱਗ ਜਾਂਦਾ ਵੀ ਉਹ ਕੰਮ ਇਹਨਾਂ ਫਤਿਹ ਬੁਲਾਉਣੀ।
ਹੂੰ
ਅੱਜ ਦੋ ਗੁਰਦੁਆਰੇ ਦਾ ਪ੍ਰਧਾਨ ਵੀ ਹੈ ਜੀ ਪਿੰਡ ਦੇ, ਜੋ ਇਹਨਾਂ ਗੱਲ ਕਹਿਤੀ ਗੁਰਦੁਆਰੇ ਵਿੱਚ ਉਹੀ ਕੰਮ ਹੋਣਾ ਜੀ।
ਜੀ, ਕੀ ਬਾਤ ਹੈ। ਹੂੰ
ਮਤਲਬ ਗੁਰਦੁਆਰੇ ਦੀ ਜਿਹੜੇ ਸਾਰੀ ਮੰਨਦੇ ਆ ਜੀ ਗੁਰਦੁਆਰੇ 'ਚ, ਪਰ ਕਿਹੜਾ ਬੱਚਾ ਅੱਜ ਦੇ ਟਾਈਮ ਦੇ ਵਿੱਚ ਢਾਈ ਵਜੇ ਕੇਸੀ ਇਸ਼ਨਾਨ ਕਰਕੇ, ਅੱਜ ਦੇ ਟਾਈਮ 'ਚ ਕੋਈ ਬੱਚਾ ਗੁਰਦੁਆਰੇ ਜਾਂਦਾ ਜੀ?
ਹੂੰ
ਨਹੀਂ ਜਾਂਦਾ ਜੀ।
ਜੀ, ਨਹੀਂ ਜਾਂਦਾ।
ਇਹ ਬੱਚਾ ਜੀ ਅਮਰਜੀਤ ਸਿੰਘ ਜੋ ਢਾਈ ਵਜੇ ਉੱਠ ਕੇ ਗੁਰਦੁਆਰੇ ਕੇਚੀ ਇਸ਼ਨਾਨ ਕਰਕੇ ਪਹੁੰਚਦਾ ਤਾ ਤੇ ਉੱਥੇ ਗੁਰੂ ਮਹਾਰਾਜ ਦੀ ਸੇਵਾ ਕਰਦਾ ਤਾ। ਅੱਜ ਸੇਵਾ ਸਦਕੀ ਅੱਜ ਇਸ ਮਾਹੌਲ ਤੇ ਪਹੁੰਚੇ।
ਮਤਲਬ ਜਿਹੜੇ ਮਾਪੇ ਕਈ ਵਾਰ ਦੁੱਖ ਮਨਾਉਂਦੇ ਨੇ ਕਿ ਸਾਡੇ ਬੱਚੇ 'ਚ ਉਹ ਉਹ ਕਮੀ ਸਮਝਦੇ ਨੇ, ਪਰ ਤੁਸੀਂ ਉਹ ਦੇਖਿਆ ਕਿ ਜੋ ਇੱਕ ਖੂਬੀ ਉੱਪਰ ਵਾਲੇ ਨੇ ਬਖਸ਼ੀ ਉਹਦੇ ਵਿੱਚ।
ਹਾਂਜੀ, ਨਹੀਂ, ਅਸੀਂ ਇਹਦੀ ਕੋਈ ਕਮੀ ਮਹਿਸੂਸ ਨਹੀਂ ਕੀਤੀ।
ਜੀ।
ਮੈਂ ਇਹਨੂੰ ਇੱਕ ਆਮ ਇਨਸਾਨ ਦੀ ਤਰ੍ਹਾਂ ਸਮਝਿਆ ਜੀ।
ਜੀ, ਔਰ ਸਾਰੇ ਮਾਪਿਆਂ ਨੂੰ ਇਹੀ ਸਮਝਣਾ ਚਾਹੀਦਾ।
ਇਹਦੇ
ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਮਾਪਿਆਂ ਨੂੰ?
ਮੈਂ ਸਾਰੇ ਇਹਨਾਂ ਬੱਚਿਆਂ ਦੇ ਪੇਰੈਂਟਸਾਂ ਨੂੰ ਇਹੀ ਕਹਿੰਦਾ ਜੀ, ਜੋ ਇਹ ਬੱਚੇ ਹੈ ਤਾਂ ਇਹਨਾਂ ਵਿੱਚ ਰੱਬ ਨੇ ਹਰੇਕ ਕਲਾ ਦਿੱਤੀ ਹੋਈ ਹੈ।
ਹੂੰ
ਇਹਨਾਂ ਨੂੰ ਸਮਝੋ ਤੇ ਜੋ ਇਹ ਕਰਦੇ ਆ ਇਹਨਾਂ ਨੂੰ ਆਪਣੇ ਮਨ ਦੀ ਕਰਨ ਦਿਓ। ਜੋ ਇਹਨਾਂ ਦੀ ਗੱਲ ਇੱਛਾ ਹੈ ਇਹਨਾਂ ਦੇ ਦਿਲ ਦੇ ਵਿੱਚ, ਇਹਨਾਂ ਨੂੰ ਪੂਰੀ ਕਰਨ ਦਿਓ। ਬਸ ਇਹੀ ਮੇਰੀ ਰਿਕੁਐਸਟ ਹੈ ਇਹਨਾਂ ਦੇ ਬੱਚਿਆਂ ਦੇ ਮਾਂ ਪਿਓ ਨੂੰ, ਪੇਰੈਂਟਸਾਂ ਨੂੰ, ਕਿ ਜੋ ਬੱਚਾ ਕਰਨਾ ਚਾਹੁੰਦਾ ਉਹਨੂੰ ਕਰਨ ਦਿਓ।
ਜੀ, ਬਹੁਤ ਬਹੁਤ ਧੰਨਵਾਦ। ਔਰ ਮੈਂ ਇੱਕ ਚੀਜ਼ ਕਹਿਣੀ ਚਾਹਾਂਗਾ, ਊਂ ਤਾਂ ਸਾਡਾ ਕੰਮ ਹੈ, ਉਂਝ ਅਸੀਂ ਬਹੁਤ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਪਰ ਅੱਜ ਇਸ ਗੱਲਬਾਤ ਨੂੰ ਕਰਕੇ ਮੈਨੂੰ ਆਪਣੇ ਆਪ ਨੂੰ ਪਰਸਨਲੀ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਮੈਂ ਇਸ ਮੌਕੇ ਦਾ ਹਿੱਸਾ ਬਣਿਆ ਔਰ ਮੈਂ ਰੂਬਰੂ ਹੋ ਪਾਇਆ ਇੱਕ ਵਰਲਡ ਚੈਂਪੀਅਨ ਦੇ ਨਾਲ, ਜਿਸ ਨੂੰ ਜੋ ਮਤਲਬ ਬਹੁਤ ਗਰਾਊਂਡਡ ਲੈਵਲ ਦੇ ਉੱਤੇ, ਬਹੁਤ ਜ਼ਮੀਨੀ ਪੱਧਰ ਦੇ ਉੱਤੇ ਉੱਠ ਕੇ ਤੇ ਪੂਰੀ ਦੁਨੀਆ ਨੂੰ ਜਿਹੜਾ ਛੂਹਣ ਵਾਲਾ ਇੱਕ ਬੱਚਾ ਸਾਡੇ ਇੱਥੋਂ ਪ੍ਰਭ ਆਸਰਾ ਸੰਸਥਾ ਤੋਂ ਤਿਆਰ ਹੋ ਕੇ ਨਿਕਲਿਆ। ਸ਼ਮਸ਼ੇਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਪੇਰੈਂਟਸ ਨੂੰ, ਜਿਵੇਂ ਅਸੀਂ ਗੱਲ ਕੀਤੀ ਕਿ ਕਈ ਵਾਰ ਅਸੀਂ ਕੁਝ ਲੋਕ ਕਮੀਆਂ ਦੇਖਦੇ, ਸਾਡੀ ਸਾਡੀ ਸ਼ਾਇਦ ਇਸ ਤਰ੍ਹਾਂ ਇਨਸਾਨੀ ਫਿਤਰਤ ਹੀ ਹੈ ਕਿ ਅਸੀਂ ਕਮੀਆਂ ਵੱਲ ਧਿਆਨ ਦਿੰਦੇ ਹਾਂ, ਪਰ ਕੁਝ ਲੋਕ ਹੁੰਦੇ ਨੇ ਖੂਬੀਆਂ ਵੱਲ ਧਿਆਨ ਦਿੰਦੇ ਨੇ।
ਨੈਚੁਰਲੀ ਇਹੀ ਚੀਜ਼ ਹੈ ਜਿਹੜਾ ਇੱਕ ਇਨਸਾਨ ਜਿਹਨੂੰ ਕਿ ਜਿਹਨੇ ਆਪਣੇ ਅੰਦਰ ਇਨਸਾਨੀ ਦਾ ਕਰੈਕਟਰ ਮੇਨਟੇਨ ਕੀਤਾ ਹੈ ਤੇ ਜਿਹਨੂੰ ਇੱਕ ਆਪਾਂ ਲੈਂਦੇ ਆ ਕਿ ਵਾਕਈ ਹੀ ਇਨਸਾਨੀ ਦੇ ਪੈਰਾਮੀਟਰ ਤੇ ਚੱਲ ਰਿਹਾ, ਉਹ ਕਦੀ ਵੀ ਕਮੀਆਂ ਨਹੀਂ, ਉਹ ਸਟਰੈਂਥ, ਕਿਉਂਕਿ ਸਾਡੇ ਅੰਦਰ ਕਮੀਆਂ ਵੀ ਹੈਗੀਆਂ ਤੇ ਸਾਡੇ ਅੰਦਰ ਸਟਰੈਂਥ ਵੀ ਹੈਗੀ ਹੈ।
ਹੂੰ ਜੀ।
ਜਿਹਨੇ ਆਪਣੀ ਸਟਰੈਂਥ ਪਹਿਚਾਣ ਕੇ ਉਹ 'ਤੇ ਕੰਮ ਕਰ ਲਿਆ, ਉਹ ਕੰਮ ਦੇ ਫਿਰ ਰਿਜ਼ਲਟ ਜਿਹੜੇ ਇਦਾਂ ਦੇ ਮਿਲਦੇ ਹੁੰਦੇ।
ਹੂੰ
ਇਸ ਕਰਕੇ ਕਹਿੰਦੇ ਵੀ ਸਾਨੂੰ ਕਿਤੇ ਤੁਸੀਂ ਘੱਟ ਨਾ ਸਮਝਿਓ, ਸਾਨੂੰ ਮੌਕਾ ਤਾਂ ਦਿਓ ਕੁਛ ਕਰਕੇ ਵਿਖਾਉਣ ਦਾ।
ਕਿਆ ਬਾਤ। ਹਾਂ, ਮੌਕਾ ਤਾਂ ਦਿਓ।
ਜਿਵੇਂ ਉਹਨਾਂ ਨੇ ਕਿਹਾ ਨਾ ਵੀ ਕਰਨਾ ਚ- ਬੱਚਾ ਜਿਹੜਾ ਹੈਗਾ, ਉਹ ਬੱਚੇ ਤਾਂ ਇੰਨਾ ਦਿਲੋਂ ਸਾਫ਼ ਤੇ ਜੋ ਬਸ ਕੰਮ ਨੂੰ ਲੱਗ ਗਿਆ ਫਿਰ ਪਿੱਛੇ ਮੁੜ ਕੇ ਨਹੀਂ ਦੇਖਣਾ।
ਹੂੰ
ਉਹੀ ਕਹਿ ਰਿਹਾ ਵੀ ਜੇ ਤੁਸੀਂ ਦੇਖੋਗੇ, ਦੁਨੀਆ ਦੇਖ ਰਹੀ ਸੀ ਜਿਸ ਵੇਲੇ ਇਹ ਵਰਲਡ ਕੱਪ ਜਿਹੜਾ ਸੀ ਹੋ ਰਿਹਾ ਸੀ, ਤੇ ਇਹ ਬੱਚੇ ਨੂੰ ਮੈਂ ਦੇਖ ਰਿਹਾ ਸੀ, ਮੈਂ ਦੇਖ ਕੇ ਬੜਾ ਹੈਰਾਨ ਸੀ ਵੀ ਮਤਲਬ ਸੰਸਾਰ ਦਾ ਐਟੀਟਿਊਡ ਕਿਦਾਂ ਦਾ ਹੈਗਾ, ਵੀ ਜਿਹੜਾ ਵੀ ਸਪੈਸ਼ਲੀ ਥੋੜਾ ਬੱਚਾ ਹੈ ਏਬਲ, ਵੀ ਉਹ ਮੈਂ ਕਿਹਾ ਹੈ ਹੀ ਸਪੈਸ਼ਲ ਹੈ, ਇਹਨੂੰ ਸਮਝਣ ਦੀ ਕੋਸ਼ਿਸ਼ ਕਰੋ ਵੀ ਹੋਰ ਨਾਲੋਂ ਯੂਨੀਕ ਹੈ।
ਹੂੰ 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 ਜੀ।
ਤੇ ਇਸ ਕਰਕੇ ਮੈਨੂੰ ਲੱਗਦਾ ਵੀ ਸਾਨੂੰ ਬਹੁਤ ਹੀ ਇਸ ਗੱਲ ਨੂੰ ਸਮਝਣਾ ਚਾਹੀਦਾ, ਆਪਣੇ ਵਿਸ਼ਵਾਸਾਂ ਨੂੰ ਇਨਸਾਨੀਅਤ ਦੀ ਕਸਵੱਟੀ ਤੇ ਰਿਐਲਿਟੀ ਦੀ ਕਸਵੱਟੀ ਤੇ ਲਾ ਕੇ ਦੇਖਣਾ ਚਾਹੀਦਾ। ਹੁਣ ਤਾਂ ਤੁਹਾਡੇ ਸਾਹਮਣੇ ਐਗਜ਼ਾਮਪਲ ਹੈ ਵੀ ਮੈਂ ਦੇਖ ਰਿਹਾ ਸੀ, ਮਤਲਬ ਜੋ ਉਹਨਾਂ ਨੇ ਸਿਲੈਕਟ ਕੀਤਾ ਤੇ ਯੂ ਐਸ ਏ ਨੇ ਦਸ ਸਾਲ ਦਾ ਇਹਦਾ ਵੀਜ਼ਾ ਵੀ ਲਾ ਦਿੱਤਾ ਕਿ ਮਤਲਬ ਹਰ ਕੀਮਤ ਤੇ ਕਹਿੰਦੇ ਵੀ ਇਸ ਬੱਚੇ ਨੂੰ ਅਸੀਂ ਵਿੱਚ ਰੱਖਣਾ ਹੈਗਾ।
ਕਿਆ ਬਾਤ ਹੈ, ਕਿਆ ਬਾਤ ਹੈ। ਜੀ।
ਤੇ ਖੇਡਦੇ ਨੂੰ ਦੇਖਦੇ ਸੀ ਇਹਦਾ ਕੌਨਫੀਡੈਂਸ ਤੇ ਕਿੰਨੀ ਇਹਦੇ ਅੰਦਰ ਦ੍ਰਿੜਤਾ ਸੀ, ਤੇ ਇਹ ਚੀਜ਼ਾਂ ਤਾਂ ਆਮ ਇਨਸਾਨ ਦੇ ਵਿੱਚ ਨਹੀਂ ਲੱਭਦੀਆਂ, ਸਾਡੇ ਅੰਦਰ ਹੀ ਲੱਭਦੀਆਂ ਜੋ ਇਹਦੇ ਅੰਦਰ ਸੀ।
ਹੂੰ ਬਹੁਤ ਬਹੁਤ ਵਧੀਆ।
ਇਸ ਕਰਕੇ ਇਹਨਾਂ ਨੂੰ ਕਿਸੇ ਵੀ ਪੱਖ ਤੋਂ ਕਮਜ਼ੋਰ ਸਮਝਣਾ ਸਾਡੀ ਆਪਣੀ ਕਮਜ਼ੋਰੀ ਹੈ।
ਹੂੰ।
ਤੇ ਇਸ ਕਰਕੇ ਜ਼ਰੂਰ ਵਿਚਾਰਨਾ ਚਾਹੀਦਾ, ਇਹਨਾਂ ਨੂੰ ਮੌਕਾ ਮਿਲਣਾ ਚਾਹੀਦਾ ਹਰ ਤਰ੍ਹਾਂ ਦਾ, ਤੇ ਕੰਮ ਕਰਕੇ ਵਿਖਾਉਣਗੇ ਕਮਾਲ ਦੇ, ਜਿਸ ਤਰ੍ਹਾਂ ਇਹਨੇ ਕਮਾਲ ਕਰ ਦਿੱਤੀ।
ਜੀ ਜੀ, ਕੀ ਬਾਤ ਹੈ। ਵੀਰ ਜੀ, ਇੱਕ ਵਾਰੀ ਨਾਲ ਆਓ ਤੁਸੀਂ। ਔਰ ਮੈਂ ਸਾਰਿਆਂ ਨੂੰ ਕਹਿਣਾ ਚਾਹਾਂਗਾ ਕਿ ਦੇਖੋ ਕਿੰਨਾ ਖੂਬਸੂਰਤ ਇਹ ਜਿਹੜਾ ਮੌਕਾ ਹੈਗਾ, ਔਰ ਇੱਕ ਵਾਰ ਫੇਰ ਤੋਂ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਤੁਸੀਂ ਇਸੇ ਤਰੀਕੇ ਨਾਲ ਚੜ੍ਹਦੀ ਕਲਾ ਦੇ ਵਿੱਚ ਰਹੋ ਔਰ ਸਾਡੇ ਦੇਸ਼ ਦਾ, ਸਾਡੀ ਕੌਮ ਦਾ ਨਾਮ ਜਿਹੜਾ ਹੈਗਾ ਉਹ ਰੋਸ਼ਨ ਕਰਦੇ ਜਾਓ।
ਉਹਦੇ ਵਿੱਚ ਵਾਰ-ਵਾਰ ਬੋਲਿਆ ਜਾ ਰਿਹਾ ਸੀ ਮਿਸਟਰ ਸਿੰਘ ਫਰੋਮ ਇੰਡੀਆ ਨੂੰ ਰਿਪਰੈਜ਼ੈਂਟ ਕਰ ਰਹੇ ਸੀ ਇੰਡੀਆ ਨੂੰ, ਮਿਸਟਰ ਸਿੰਘ।
ਜੀ, ਕੀ ਬਾਤ ਹੈ, ਕੀ ਬਾਤ
ਉਹ ਮੈਂ ਸੁਣ ਸੁਣ ਕੇ ਬੜਾ ਮਹਿਸੂਸ, ਮੈਨੂੰ ਬੜਾ ਮਾਣ ਹੋ ਰਿਹਾ ਸੀ। ਮੈਂ ਕਿਹਾ ਯਾਰ
ਨੰਬਰ ਇੱਕ ਦਿੱਤਾ ਹੋਇਆ ਸੀ ਜੀ ਇਹਨੇ,
ਜੀ।
ਨੰਬਰ ਇੱਕ ਲਿਖਿਆ ਹੋਇਆ ਸੀ ਪਿੱਛੇ।
ਨੰਬਰ ਇੱਕ ਹੈ ਇਹਦੀ ਟੀ-ਸ਼ਰਟ ਤੇ, ਨੰਬਰ ਇੱਕ ਹੈ।
ਹਾਂ, ਔਰ ਨੰਬਰ ਇੱਕ ਹੀ ਰਹੇ ਹੈ ਨਾ, ਅੱਗੇ ਵੀ ਤੁਸੀਂ ਨੰਬਰ ਇੱਕ ਹੀ ਰਹੋ ਜ਼ਿੰਦਗੀ ਦੇ ਵਿੱਚ। ਔਰ ਅਸੀਂ ਵੀ ਕਹਾਂਗੇ ਦਰਸ਼ਕਾਂ ਨੂੰ ਕਿ ਤੁਸੀਂ ਵੀ ਮੁਬਾਰਕਬਾਦ ਦੇ ਸਕਦੇ ਹੋ। ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਤੁਹਾਡੇ ਆਪਣੇ ਵਿਚਾਰ ਕੀ ਨੇ, ਉਹ ਤੁਸੀਂ ਅਗਰ ਸੋਸ਼ਲ ਮੀਡੀਆ ਤੇ ਵੀਡੀਓ ਦੇਖ ਰਹੇ ਹੋ ਤਾਂ ਕਮੈਂਟ ਜ਼ਰੀਏ ਮੁਬਾਰਕਬਾਦ ਜ਼ਰੂਰ ਦਿਓ, ਹੌਸਲਾ ਅਫਜ਼ਾਈ ਜ਼ਰੂਰ ਕਰਿਓ। ਔਰ ਇਸ ਦੇ ਨਾਲ ਨਾਲ ਉਹ ਅੱਗੇ ਵੀ ਹੋਰ ਵੀ ਜਿਹੜੇ ਹੈ ਉਹ ਅ, ਦੇਸ਼ ਦਾ ਨਾਮ ਰੋਸ਼ਨ ਕਰਨਗੇ ਔਰ ਕੌਮ ਦਾ ਨਾਮ ਰੋਸ਼ਨ ਕਰਨਗੇ। ਇਸੇ ਨਾਲ ਅਸੀਂ ਇਜਾਜ਼ਤ ਲੈਂਦੇ ਹਾਂ। ਸਤਿ ਸ਼੍ਰੀ ਅਕਾਲ।